ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਕਥਾ ਹੱਥ ਲਿਖਤ ਬਾਬਾ ਜੀਵਨ ਸਿੰਘ ਜੀ। ਸਵਈਆ। ਪਰਤਿਕ ਜੋਤ ਅਨਾਹਤ ਜੋ, ਗੁਰ ਨਾਨਕ ਅੰਗਦ ਮਹਿ ਸਮਾਈ। ਗੁਰ ਅੰਗਦ ਤਿਸ ਦ੍ਰਿਗ ਤੀਸਰ ਕੋ, ਰਿਦ ਰਾਮਦਾਸ ਦੀਓ ਰਚਨਾਈ। ਰਿਦ ਸ਼ਾਂਤ ਸੁਭਾਸਤ ਜੋਤ ਸਿਉ, ਅਤ ਹਰਖ ਆਨੰਦ ਰਹਿਓ ਲਿਪਟਾਈ। ਤੈ ਜੋਤ ਸਨਾਤਨ ਗੁਰ ਤੀਸਰ, ਗੁਰੂ ਰਾਮਦਾਸ ਰਹਿ ਲਾਟ ਕਰਾਈ। ਗੁਰ ਰਾਮਦਾਸ ਜਗ ਤਾਰਨ ਕੋ, ਗੁਰ ਅਰਜਨ ਭਇਆ ਜਸ ਭਾਲ ਦਿਖਾਈ। ਗੁਰ ਅਰਜਨ ਬੋਹਿਥ ਬਾਣੀ ਕੇ, ਬਹੁ ਜੋਜਨ ਸੁਰ ਨਰ ਗੁਣ ਸਮੁਦਾਈ। ਸਿੱਖਨ ਕੋ ਨਾਮ ਕਾ ਦਾਨ ਦਿਓ, ਤਨ ਰਾਮ ਨਾਮ ਅਤਿ ਊਚ ਚਲਾਈ। ਜੈ ਨੀਕ ਸੁਣੀ ਚਿਤ ਲਾਇ ਧੁਨੀ, ਫਨ ਗਰਭ ਨ ਪਾਇਓ ਬਹੁ ਦੁਖਦਾਈ। ਗੁਰ ਹਰਗੋਬਿੰਦ ਪਰਤਖ ਹਰੀ, ਜਿਨ ਦੀਨ ਦੁਨੀ ਕੋ ਕਸ਼ਟ ਰਹਾਈ। ਨਹਿ ਅੰਤ ਸਮੇਂ ਜਮ ਦੀਨ ਕੀਆ, ਜਪਿਓ ਹਰਗੋਬਿੰਦ ਜਿਨ ਰਘੁਰਾਈ। ਸਭ ਮਸਤ ਨਿਹਾਰ ਛਠਮ ਗੁਰ ਕਾ, ਮਨ ਪਾਏ ਸ਼ਾਂਤ ਹਿਰਦੈ ਰੁਸ਼ਨਾਈ। ਬਡ ਬੀਰੋ ਸੰਤ ਮਹੰਤ ਗੁਰੂ, ਹਰ ਕਰਮ ਧਰਮ ਕੀ ਪੈਜ ਰਖਾਈ। ਕਰ ਜੋਰ ਬੰਦੋ ਹਰਿ ਰਾਇ ਪ੍ਰਭੂ, ਕਰ ਕਰਨ ਕਾਰਨ ਜਿਨ ਦਿਓ ਬਤਾਈ। ਨਹਿ ਜੋਰ ਨਰਨ ਕੋ ਜੋਰਨ ਕੋ, ਜੈ ਸੂਤ ਪ੍ਰਭੂ ਜਿਨ ਕਰਤ ਰਖਾਈ। ਸਭ ਬਿਘਨ ਬਿਨਾਸ਼ ਭਏ ਤਿਸ ਕੇ, ਹਰਿ ਕ੍ਰਿਸ਼ਨ ਗੁਰੂ ਜਿਨ ਲਿਓ ਮਨਾਈ। ਹਰਿ ਕ੍ਰਿਸ਼ਨ ਗੁਰੂ ਉਜਲ ਆਤਮ ਹੈ, ਜਿਨ ਦਰਸ਼ ਕੀਓ ਫਲ ਮੁਕਤੀ ਪਾਈ। ਗੁਰੂ ਤੇਗ ਬਹਾਦਰ ਸੋ ਜੋਤ ਅਮਰ, ਬੀਰਨ ਤੇ ਬੀਰਨ ਕੈ ਹਿਰਦੈ ਜਗਾਈ। ਤੈ ਬੋਧ ਦੀਆ ਨਰ ਨਾਰਨ ਕੋ, ਪਰਲੋਕੋ ਲੋਕ ਸਮ ਸੁਖਦਾਈ। ਨਹਿ ਰੰਚ ਕਲੇਸ਼ ਕੀਆ ਮਨ ਮਹਿ, ਉਪਦੇਸ਼ ਕੀਓ ਜਿਨ ਕਰਤ ਦਿਖਾਈ। ਯਾ ਬੋਧ ਅਪਾਵਨ ਹੇਤ ਸੁਣੋ, ਗੁਰ ਨਾਮਮ ਭੇਟਾ ਸੀਸ ਚੜਾਈ। ਗੁਰੂ ਗੋਬਿੰਦ ਸਮ ਅਵਤਾਰ ਨਹਿ, ਚੌ ਜੁਗਨ ਮੈਂ ਜਹੁ ਪ੍ਰਗਟਾਈ। ਜਿਨ ਤਰਨ ਅਗਾਸ ਦੀਏ ਖਿਨ ਮੈਂ, ਅਗਾਸ ਦੀਏ ਜਿਨ ਧਰਨ ਲਗਾਈ। ਜਿਨ ਨੀਚੋ ਊਚ ਕੀਏ ਛਿਨ ਮੈਂ, ਫਨ ਊਚੋ ਨੀਚ ਨ ਰਹਿਓ ਕਥਾਈ। ਜਿਨ ਦੀਨਨ ਕਾ ਅਤਿ ਹੇਤ ਕੀਆ, ਔ ਦੁਸ਼ਟਨ ਕੋ ਜਿਨ ਖੇਤ ਰਹਾਈ। ਜਿਨ ਮਿਰਤਕ ਸਰਜੀਤ ਕੀਏ ਜਿਸਨੇ, ਅਕਸਤ ਭੁਜੰ ਜਿਨ ਸ਼ਕਤੀ ਪਾਈ। ਜਿਨ ਸਿੰਘ ਕੀਏ ਮਿਰਗਾਲ ਜਿਤੈ, ਅਰ ਜੈ ਤੇਰੀ ਜੈਤੰ ਗਾਈ। ਰਸਬੀਰ ਦੀਆ ਜਿਨ ਝਟਕਨ ਕੋ, ਰਨ ਝਟਕਨ ਬਾਜੇ ਸਿਉ ਫਿਕਰਾਈ। ਜੈ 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 ਗੋਬਿੰਦ ਗੁਰੂ, ਜੈ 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 ਗੋਬਿੰਦ ਗੁਰੂ ਰਘੁਰਾਈ। ਅਬ ਕਿਰਪਾ ਕਰਕੇ ਗੁਰ ਦੀਜੈ, ਦਿਵ ਦ੍ਰਿਸ਼ਟ ਸਭ ਪੇਖਨ ਕੇਰੀ। ਜੈ ਕਰ ਭੂਪਤ ਰੰਕ ਭਿਖਾਰੀ, ਪਸ ਪਸੂ ਸਮਸਰ ਦਿਸ ਡੇਰੀ। ਕੀਟ ਪਤੰਗ ਪਖਾਨ ਪਰਿੰਦ ਮੈਂ, ਜੋਤ ਅਕਾਲ ਅਖੰਡ ਬਸੇਰੀ। ਇਵ ਭਰਮ ਦਿਸਾਵਰ ਜੂ ਜਾਨੂ, ਤੋ ਮਨ ਮੋਹਨ ਨਦਰ ਕਰੇਰੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।